ਪੁਰਾਣੀ ਰੰਜਿਸ਼ ਦੇ ਚਲਦੇ ਕਈ ਲੋਕਾਂ ਨੇ ਇੱਕ ਵਿਅਕਤੀ ਦੇ ਘਰ ਦੇ ਵਿੱਚ ਵੜ ਕੇ ਅਚਾਨਕ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਇਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨ ਦਿਹਾੜੀ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ ਤੇ ਸ਼ੈਲਰ ਦੇ ਵਿੱਚ ਮਜ਼ਦੂਰੀ ਕਰਦਾ ਹੈ, ਲੇਕਿਨ ਹਮਲਾਵਰਾਂ ਨੇ ਅਚਾਨਕ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ ਤੇ ਉਸ ਦੀਆਂ ਉਂਗਲੀਆਂ ਕੱਟੀਆਂ ਜਾ ਚੁੱਕੀਆਂ ਨੇ, ਜਿਸ ਦੇ ਚਲਦੇ ਉਸ ਨੂੰ ਡਾਕਟਰਾਂ ਵੱਲੋਂ ਰੈਫਰ ਕਰ ਦਿੱਤਾ ਗਿਆ। ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਮੱਜੂਕੇ ਦਾ ਹੈ, ਜਿੱਥੇ ਕਿ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਤੋਂ ਨਿਆਂ ਦੀ ਮੰਗ ਕੀਤੀ ਹੈ ਤੇ ਹਮਲਾਵਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੈ?
ਇਹ ਬਾਈ ਜੀ, ਮੈਨੂੰ ਨਾ ਬਹੁਤ ਦਿਨਾਂ ਤੋਂ ਬੰਦੇ ਤੰਗ ਪਰੇਸ਼ਾਨ ਕਰ ਰਹੇ ਸੀ ਅਤੇ ਕੋਈ ਸੀਗੀ ਸਾਡੀ ਪੁਰਾਣੀ ਲਾਗ ਡਾਟ, ਕੋਈ ਗੱਲਬਾਤ ਸੀਗੀ ਪਹਿਲਾਂ ਤੋਂ ਹੀ।
ਹੂੰ
ਅਤੇ ਜੀ
ਕੌਣ ਕਰਦੇ ਸੀਗੇ ਤੰਗ? ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰੇ ਆਪਦੇ ਪਿੰਡ ਦੇ ਹੀ ਬੰਦੇ ਆ ਜੀ, ਚਾਰ ਜਣੇ ਆ ਜੀ ਉਹ।
ਕੌਣ ਕੌਣ ਨੇ?
ਇੱਕ ਤਾਂ ਉਹਦਾ ਦੋ ਸਕੇ ਭਰਾ ਜੀ, ਦੋ ਚਾਚੇ ਤਾਇਆਂ ਦੇ ਮੁੰਡੇ ਆ ਜੀ, ਚਾਰ ਜਣੇ ਆ ਜੀ। ਅਤੇ ਪਹਿਲਾਂ ਵੀ ਮੈਂ ਡੇਲੀ ਉਹਨਾਂ ਤੋਂ ਬਚ ਬਚ ਟਾਈਮ ਪਾਸ ਕੱਢ ਰਿਹਾ ਸੀ।
ਪ- ਪਹਿਲਾਂ ਵੀ ਤੁਹਾਨੂੰ ਦੱਸ ਰਿਹਾ ਵੀ ਘੇਰਿਆ ਤੁਹਾਡੇ?
ਅੱਜ ਮੇਰੇ ਜਮਾਂ ਬਾਰ ਦੇ ਸਾਹਮਣੇ ਵਿੱਚ ਵੜ ਕੇ ਘਰ ਦੇ ਜੀ ਮੈਨੂੰ ਮੇਰੇ 'ਤੇ ਵਾਰ ਕਰ ਗਏ। ਮੈਂ ਖੰਡੇ ਮਾਰੇ ਜੀ ਉਹਨਾਂ ਨੇ, ਮੇਰੀਆਂ ਉਂਗਲਾਂ ਵੱਢਤੀਆਂ, ਲੱਤ ਬ ਖੰਡੇ ਮਾਰੇ।
ਕੀ ਮਾਰਿਆ ਤੁਹਾਡੇ ਆ ਜਿਹੜਾ ਅੰਗ ਵੱਢਿਆ?
ਮੈਂ ਇਕੱਲਾ ਹੀ ਸੀ ਬਾਈ, ਉਹ ਚਾਰ ਪੰਜ ਜਣੇ ਸੀ।
ਰੰਜਿਸ਼ ਕਿਹੜੀ ਗੱਲ ਨੂੰ ਲੈ ਕੇ ਤੁਹਾਡੀ ਚੱਲ ਰਹੀ ਹੈ ਆਪਸ ਵਿੱਚ?
ਪਹਿਲਾਂ ਤਾਂ ਕੋਈ ਪੁਰਾਣੀ ਬਸ ਖਹਿਬਾਜੀ ਸੀਗੀ ਜੀ, ਕੋਈ ਉੱਦਾਂ ਦੀ ਕੋਈ ਕੋਈ ਗੱਲਬਾਤ ਨਹੀਂ, ਵੈਸੇ ਬਸ ਮੇਰੇ 'ਤੇ ਖਾਰ ਖਾਂਦੇ ਸੀ, ਮੇਰਾ ਮੈਨੂੰ ਵੱਢਣ ਨਹੀਂ ਫਿਰਦੇ ਸੀ।
ਤੇ ਤੇ ਪ੍ਰਸ਼ਾਸਨ ਨੂੰ ਤੁਸੀਂ ਦੇ- ਕੀਤਾ ਸੂਚਿਤ ਹੋਣਾ ਜੀ ਇਸ ਬਾਰੇ?
ਮੈਂ ਪਹਿਲਾਂ ਕੋਈ ਸੋਚ ਨਹੀਂ ਕੀਤਾ ਸੀਗਾ ਜੀ, ਮੈਂ ਤਾਂ ਆਪਣੇ ਟਾਈਮ ਲੰਘਾ ਰਿਹਾ ਸੀ, ਕੰਮ 'ਤੇ ਜਾਂਦਾ ਸੀ, ਕੰਮ ਤੋਂ ਘਰੇ ਬਸ ਜੀ, ਬਾਹਰ ਵੀ ਨਹੀਂ ਕਿਤੇ ਜਾਂਦਾ ਸੀ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਸੈਲਰ 'ਚ ਦਿਹਾੜੀ ਕਰਦਾ ਜੀ।
ਤੇ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਨੂੰ ਬਸ ਮੇਰਾ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਉਹਦਾ ਬਣਦਾ ਹੱਕ ਉਹਦੀ ਸਜ਼ਾ ਦਿੱਤੀ ਜਾਣੀ ਚਾਹੀਦੀ।
ਭਾਈ ਕਈ ਦਿਨਾਂ ਤੋਂ ਆਪਸ ਵਿੱਚ ਮੁੰਡਿਆਂ ਦੀ ਖਹਿਬਾਜੀ ਹੁੰਦੀ ਸੀਗੀ, ਉਹਦਾ ਕਰਕੇ ਹੁੰਦੀ ਹੁੰਦੀ ਇਹਨੂੰ ਵੀ ਕਿਹਾ ਸੀਗਾ ਵੀ ਭਾਈ ਤੂੰ ਬਚ, ਉਹਨਾਂ ਨੂੰ ਵੀ ਕਿਹਾ ਸੀਗਾ ਵੀ ਭਾਈ ਜੇ ਕੋਈ ਗੱਲ ਆ ਪੰਚਾਇਤ 'ਚ ਬਹਿ ਕੇ ਕਰ ਲਓ ਤੇ ਲੜਨ ਤੋਂ ਗੁਰੇਜ਼ ਕਰੋ। ਚਲੋ ਜੀ, ਇਹ ਹੁੰਦੀ ਹੁੰਦੀ ਗੱਲ ਅੱਜ ਇਹਦੇ ਮੁੰਡੇ ਦੇ ਸੱਟਾਂ ਵੱਜੀਆਂ ਕਾਫੀ ਜੀ। ਉਹ ਕਈ ਜਾਣੇ ਸੀਗੇ ਜੀ, ਇਹ ਇਕੱਲਾ ਸੀਗਾ ਜੀ ਤੇ ਸੱਟਾਂ ਲੱਗੀ। ਇਹ ਮੰਨ ਕੇ ਚੱਲੋ ਵੀ ਇਕੱਲਾ ਸੀਗਾ ਜੀ, ਇਹ ਤਾਂ ਕੰਮ ਤੇ ਚੱਲਿਆ ਸੀਗਾ ਜੀ, ਸੈਲਰ 'ਚ ਲੱਗਿਆ ਹੋਇਆ ਮੁੰਡਾ ਇਹ ਕਹਿੰਦੇ, ਉਹ ਤਿੰਨ ਚਾਰ ਜਣੇ ਸੀਗੇ।
ਹੂੰ। ਕੀ ਸੱਟ ਫੇਟ ਕੀ ਇਹਨਾਂ ਦੇ ਹੁਣ ਸਾਹਮਣੇ ਆਈ ਆ?
ਇਹ ਕਿਰਪਾਨਾਂ ਕਿਰਪੂਨਾਂ ਮਾਰ ਗਏ ਦੱਸਦੇ ਆ, ਕਹਿੰਦੇ ਵੀ ਕਿਰਪਾਨਾਂ ਕਈ ਵੱਜੀਆਂ ਹੋਈਆਂ, ਇਹਦੇ ਮੁੰਡੇ ਦਾ ਹੱਥ ਵੱਢਿਆ ਗਿਆ ਜੀ ਖਾਸਾ।
ਤੇ ਹੁਣ ਇੱਥੋਂ ਰੈਫਰ ਕਰ ਰਹੇ ਹੋ ਡਾਕਟਰ?
ਹਾਂਜੀ ਹਾਂਜੀ, ਰੈਫਰ ਕਰ ਰਹੇ ਜੀ।
ਤੇ ਪ੍ਰਸ਼ਾਸਨ ਨੂੰ ਤੁਸੀਂ ਕੋਈ ਐਂਟੀਮੀਟਰ ਦਿੱਤਾ ਕੋਈ ਇਹਦਾ ਕੋਈ ਜਾਂ ਸੂਚਨਾ ਦਿੱਤੀ ਆ?
ਨਹੀਂ, ਫਿਲਹਾਲ ਤਾਂ ਨਹੀਂ ਜੀ ਦਿੱਤੀ, ਹੁਣ ਮੰਨ ਕੇ ਚੱਲੋ ਜੀ ਪਰਚਾ ਕੱਟ ਰਹੇ ਡਾਕਟਰ ਸਾਹਿਬ, ਉਸ ਤੋਂ ਬਾਅਦ ਦਿੰਦੇ ਜੀ।
ਇਸ ਮੌਕੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਦੱਸਿਆ ਹੈ ਕਿ ਜ਼ਖਮੀ ਹਾਲਤ ਦੇ ਵਿੱਚ ਇੱਕ ਨੌਜਵਾਨ ਹਸਪਤਾਲ ਦੇ ਵਿੱਚ ਭਰਤੀ ਹੋਇਆ ਸੀ, ਜਿਸ ਦੀਆਂ ਉਂਗਲੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਇਸ ਦੇ ਚਲਦੇ ਉਸ ਨੂੰ ਹੱਡੀ ਰੋਗ ਮਾਹਰ ਦੇ ਕੋਲ ਰੈਫਰ ਕੀਤਾ ਜਾ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਬਾਰੇ ਇਤਲਾਹ ਦੇ ਦਿੱਤੀ ਗਈ ਹੈ।
ਹਾਂਜੀ, ਉਹਨੂੰ ਕਾਫੀ ਇੰਜਰੀਜ਼ ਹੈ। ਉਹ ਕੋਈ ਮੱਜੂਕੇ ਦੇ ਪੇਸ਼ੈਂਟ ਲੜਾਈ ਹੋਈ ਅੱਜ ਸਵੇਰੇ, ਉਹ ਆਏ ਸੀਗੇ ਅਤੇ ਉਹਨਾਂ ਦੇ ਇੰਜਰੀਜ਼, ਇੱਕ ਤਾਂ ਉਂਗਲ 'ਤੇ ਕਾਫੀ ਸੱਟ ਆ ਨਾਲ, ਅਤੇ ਉਹ ਅਸੀਂ ਅੱਗੇ ਰੈਫਰ ਕਰ ਰਹੇ ਹਾਂ ਪਰਚਾ ਕੱਟ ਕੇ।
ਬਾਕੀ ਉਹਨੂੰ ਫਸਟ ਏਡ ਵਗੈਰਾ, ਡਰੈਸਿੰਗ ਵਗੈਰਾ, ਸਟਿਚਿੰਗ ਵਗੈਰਾ ਉਹਦੀ ਹੋ ਗਈ ਅਤੇ ਉਹਨੂੰ ਪਰ ਅਸੀਂ ਸਾਨੂੰ ਰੈਫਰ ਕਰਨਾ ਪਊ, ਔਰਥੋ ਵਾਲੇ ਕੋਲ ਭੇਜਣਾ ਪੈਣਾ।
ਦਵਾਈ ਵਗੈਰਾ ਵਾਸਤੇ
ਹਾਂਜੀ, ਉਹ ਰੁੱਕੇ ਭੇਜਤੇ ਜੀ, ਨਾਲ ਦੀ ਨਾਲ ਸਾਰਿਆਂ ਦੇ ਚਲੇ ਜਾਂਦੇ ਆ ਰੁੱਕੇ।
ਕਿਵੇਂ ਆ ਉਹਨਾਂ ਦੀ ਹਾਲਤ, ਕਿਵੇਂ ਆ ਵੈਸੇ ਜੀ ਹੁਣ?
ਵੈਸੇ ਸਟੇਬਲ ਹੈ ਜੀ ਪੇਸ਼ੈਂਟ, ਬਲੱਡ ਲੋਸ ਤਾਂ ਹੁਣ ਰੁਕ ਗਿਆ, ਇੰਜੈਕਸ਼ਨ ਵਗੈਰਾ ਲੱਗ ਗਏ ਉਹਦੇ, ਬਟ ਫਿਰ ਵੀ ਉਹਨੂੰ ਔਰਥੋ, ਕਿਉਂਕਿ ਉਹਦੀ ਉਂਗਲ ਕਾਫੀ ਲੱਗਦਾ ਵੀ ਕੱਟੀ ਹੋਈ ਹੈ, ਉਹ ਔਰਥੋ ਵਾਲੇ ਡਾਕਟਰ ਸਾਹਿਬ ਦੇਖਣਗੇ ਉੱਥੇ ਸਾਡੇ, ਹਾਂ ਵੀ ਕੀ ਲੋੜ ਆ ਉਹਨਾਂ ਨੂੰ ਅੱਗੇ।
ਸ- ਕੀ ਲੱਗਦਾ ਸੱਟ ਪੇਟਾਂ ਤੋਂ ਸ਼ਾਰਪ ਆ ਜੀ ਕੋਈ?
ਹੋ ਸਕਦਾ ਜੀ, ਹਾਂਜੀ, ਸ਼ਾਰਪ।
ਬਾਈ ਜੀ, ਸਾਡੇ ਕੋਲੇ ਭਦੌੜ ਤੋਂ ਰੁੱਕਾ ਮਸੂਲ ਹੋਇਆ ਸੀਗਾ ਅਤੇ ਉਹਦੇ ਸੰਬੰਧ 'ਚ ਜਦੋਂ ਭਦੌੜ ਪਹੁੰਚਾਂਗੇ, ਡਾਕਟਰ ਸਾਹਿਬ ਤੋਂ ਲਿਖਤੀ ਰਾਏ ਲਈ ਸੀਗੀ। ਉਹਦੇ 'ਚ ਉਹਨਾਂ ਨੇ ਕਿਹਾ ਹੈਗਾ ਵੀ ਜਿਹੜਾ ਇਹ ਮਜ਼ਰੂਬ ਹੈਗਾ, ਇਹਦੀ ਉਂਗਲੀ ਵੱਢੀ ਗਈ ਹੈਗੀ, ਇਹਨੂੰ ਹਾਇਰ ਸੈਂਟਰ ਦਾ ਰੈਫਰ ਕੀਤਾ ਗਿਆ ਹੈਗਾ ਅਤੇ ਇਹਨਾਂ ਦੇ ਕੱਲ੍ਹ ਨੂੰ ਬਿਆਨ ਲੈ ਕੇ ਉਹਦੇ ਆਧਾਰ 'ਤੇ ਜਿਹੋ ਜਿਹੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਫਿਲਹਾਲ ਪੀੜਤ ਦੇ ਦੱਸਣ ਦੇ ਮੁਤਾਬਿਕ ਤਿੰਨ ਚਾਰ ਲੋਕਾਂ ਨੇ ਇਸ ਹਮਲੇ ਨੂੰ ਅੰਜਾਮ ਦਿੱਤਾ ਹੈ ਤੇ ਪਹਿਲਾਂ ਵੀ ਉਹ ਬਚ ਕੇ ਆਪਣਾ ਸਮਾਂ ਗੁਜ਼ਾਰ ਰਿਹਾ ਸੀ, ਲੇਕਿਨ ਅਚਾਨਕ ਅੱਜ ਉਸ ਦੇ ਘਰ ਦੇ ਵਿੱਚ ਵੜ ਕੇ ਹਮਲਾਵਰਾਂ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ ਤੇ ਉਹ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।